ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਇੱਥੇ ਹੈਗਾ ਦੁਪਹਿਰ ਦਾ ਤਿੰਨ ਕੁ ਵਜੇ ਦਾ ਟਾਈਮ ਹੈ, ਤਾਂ ਆਪਾਂ ਅੱਜ ਕੱਪੜੇ ਧੋਤੇ ਸੀ। ਇੱਕ ਦੋ ਬੈੱਡ ਸ਼ੀਟਾਂ ਸੀਗੀਆਂ ਤੇ ਬਾਕੀ ਪਾਉਣ ਵਾਲੇ ਸੀਗੇ। ਲਾਈਟ ਨਹੀਂ ਸੀ ਆਉਂਦੀ, ਤਿੰਨ ਚਾਰ ਦਿਨ ਹੋ ਗਏ, ਦਿਨੇ ਲਾਈਟ ਬਹੁਤ ਘੱਟ ਲੱਗਦਾ ਸੀ ਤੇ ਕੱਪੜੇ ਹੋ ਗਏ ਜੀ ਜਮ੍ਹਾਂ। ਹੱਥੀਂ ਮੈਂ ਬਹਿ ਕੇ ਧੋ ਨਹੀਂ ਸਕਦੀ ਕਿਉਂਕਿ ਮੈਨੂੰ ਡਿਸਕ ਦੀ ਪ੍ਰੋਬਲਮ ਹੈ ਅਤੇ ਫਿਰ ਮੇਰੀ ਲੱਤ 'ਚ ਖੱਬੀ 'ਚ ਨਾ ਬਹੁਤ ਦਰਦ ਪੈਂਦਾ, ਲੱਕ ਵਿੱਚ ਵੀ ਅਤੇ ਲੱਤ ਵਿੱਚ ਵੀ। ਤਾਂ ਕਰਕੇ ਫਿਰ ਕੱਪੜੇ ਜਮ੍ਹਾਂ ਹੀ ਹੋ ਗਏ ਸੀਗੇ ਅਤੇ ਅੱਜ ਆਪਾਂ ਧੋਤੇ। ਅੱਜ ਲਾਈਟ ਟਿਕੀ ਜਰਾ ਕੁ। ਪਤਾ ਨਹੀਂ ਕੀ ਗੱਲ ਆ, ਕੱਟ ਲੱਗਦੇ ਜਾਂ ਤਾਂ ਕੋਈ ਕਿਸੇ ਪਾਸੇ ਕੋਈ ਫਾਲਟ ਫੂਲਟ ਪੈਂਦਾ। ਹਨੇਰੀ ਤਾਂ ਸਾਡੇ ਜੀ ਰੋਜ਼ ਹੀ ਆ ਜਾਂਦੀ, ਹੁਣ ਵੀ ਹਨੇਰੀ ਪੂਰੀ ਜ਼ੋਰੀ ਚੱਲਦੀ ਆ। ਪਤਾ ਨਹੀਂ ਕਿਉਂ ਇੰਨੀ ਹਨੇਰੀ ਸਾਡੇ ਇੱਧਰ ਆਉਂਦੀ ਆ ਜਾਂ ਸਾਰੇ ਪਾਸੇ ਆਉਂਦੀ ਆ। ਅਤੇ ਕੱਪੜੇ ਜੌਹਲ ਸਾਹਿਬ ਦੇ ਵੀ ਸੁੱਖ ਨਾਲ ਹੁਣ ਗਰਮੀ ਹੈਗੀ ਆ, ਦੋ ਦੋ ਵਰਦੀਆਂ ਤਾਂ ਦਿਨ ਵਿੱਚ ਹੋ ਹੀ ਜਾਂਦੀਆਂ ਆ ਜੀ, ਸਵੇਰੇ ਸ਼ਾਮ ਨਹਾ ਕੇ ਪਾਉਣੇ। ਅਤੇ ਹੋਰ ਜੀ, ਸਵਾਗਤ ਹੈ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ 'ਤੇ। ਜੋ ਵੀ ਭੈਣ ਭਰਾ ਪਹਿਲਾਂ ਨਾਲ ਜੁੜੇ ਉਹਨਾਂ ਦਾ ਵੀ, ਅਤੇ ਜੋ ਨਿਊ ਆਏ ਆ, ਨਵੇਂ ਆਏ ਆ, ਸਬਸਕ੍ਰਾਈਬ ਕਰੋ ਜੀ ਚੈਨਲ ਨੂੰ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਜੋ ਭੈਣ ਭਰਾ ਵੀਡੀਓ ਦੇਖਦੇ ਆ, ਕਮੈਂਟ ਕਰਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇੱਥੇ ਆਪਾਂ ਕੱਪੜਿਆਂ ਦੀਆਂ ਤੈਹਾਂ ਲਾਵਾਂਗੇ। ਇਹ ਧੋ ਤਾਂ ਚਲੋ ਮਸ਼ੀਨ ਵਿੱਚ ਸੌਖੇ ਹੋ ਜਾਂਦੇ, ਬਾਅਦ ਵਿੱਚ ਤੈਹਾਂ ਲਾਉਣੀਆਂ, ਅਲਮਾਰੀਆਂ 'ਚ ਰੱਖਣੇ, ਇਹ ਵੀ ਕੰਮ ਹੋ ਜਾਂਦਾ ਵੱਡਾ ਹੀ। ਅਤੇ ਇਹ ਹੁੰਦਾ ਆ ਵੀ ਜੇ ਹੁਣ ਉਹ ਤਾਰ ਤੋਂ ਲਾਹ ਲਏ ਅਤੇ ਅੰਦਰ ਬੈੱਡ 'ਤੇ ਪਏ ਰਹਿਣ, ਉਹ ਵੀ ਨਹੀਂ ਚੰਗੇ ਲੱਗਦੇ। ਘੋਲ ਹੋ ਜਾਂਦੀ ਹੈ ਜਿਹੜੇ ਕੰਮ ਨੂੰ, ਤਾਂ ਫਿਰ ਘੋਲ ਦੀ ਘੋਲ ਹੀ ਹੋ ਜਾਂਦੀ ਹੈ। ਉਹਦੇ ਨਾਲੋਂ ਬਿਹਤਰ ਹੈ, ਮੈਨੂੰ ਆਦਤ ਆ ਵੀ ਜਰਾ ਕੁ ਤਾਰ ਤੋਂ ਲਾਹ ਕੇ ਬੈੱਡ 'ਤੇ ਰੱਖ ਲੈਣੇ, ਠੰਡੇ ਜਿਹਾ ਹੋ ਜਾਣ, ਪੱਖਾ ਚਲਾ ਦੇਣਾ, ਫਿਰ ਬਾਅਦ ਵਿੱਚ ਤੈਹਾਂ ਲਾ ਦਈਦੀਆਂ ਆ। ਅੱਜ ਤਾਂ ਵੈਸੇ ਵੀ ਕਿਤੇ ਅੱਡੀ ਨਾ ਅੱਡੀ ਨਹੀਂ ਲੱਗੀ, ਸਾਰਾ ਦਿਨ ਇੱਦਾਂ ਹੀ ਨਿਕਲ ਗਿਆ। ਪਹਿਲਾਂ ਘਰ ਦੇ ਕੰਮ ਕਾਰ, ਸਫਾਈਆਂ ਸਫੂਈਆਂ ਕਰਕੇ ਹਟੇ, ਬਾਅਦ ਵਿੱਚ ਪਹਿਲਾਂ ਤਾਂ ਸਵੇਰੇ ਜੀ ਇਹਨਾਂ ਨੂੰ ਤੜਕੇ ਤੋਰਿਆ ਗੱਡੀ 'ਤੇ, ਰੋਟੀ ਰੂਟੀ ਇਹਨਾਂ ਲਈ ਬਣਾਉਣੀ ਹੁੰਦੀ ਆ, ਅਤੇ ਇਹਨਾਂ ਨੂੰ ਤੋਰ ਕੇ ਬਾਅਦ ਵਿੱਚ ਘਰ ਦੀਆਂ ਸਫਾਈਆਂ ਸਫੂਈਆਂ ਕਰੋ, ਪਸ਼ੂਆਂ ਵੱਲ ਕਰੋ ਕੰਮ ਸਾਰਾ, ਫਿਰ ਜਾ ਕੇ ਕੀਤਾ ਕੰਮ ਇਹ ਕੱਪੜਿਆਂ ਦਾ। ਤਾਂ ਫਿਰ ਹੁਣ ਚਾਹ ਪਾਣੀ ਬਣਾ ਕੇ ਫਿਰ ਪੀਤਾ, ਤਾਂ ਫਿਰ ਬਾਅਦ ਵਿੱਚ ਕੱਪੜੇ ਸੁੱਕ ਗਏ ਸੀ, ਉਹਨਾਂ ਦੀਆਂ ਤੈਹਾਂ ਲਗਾ ਕੇ। ਤਾਂ ਹੁਣ ਇੱਥੇ ਮੈਂ ਆਲੂ ਉਬਲਣੇ ਰੱਖਣ ਲੱਗੀ ਸੀ। ਅੱਜ ਬਣਾਵਾਂਗੇ ਜੀ ਆਪਾਂ ਆਲੂ ਪਕੌੜੇ। ਇਹ ਆਏ ਨਹੀਂ ਸੀ ਅਤੇ ਅਰਜਨ ਨੂੰ ਵਿਚਾਰੇ ਨੂੰ ਪਤਾ ਨਹੀਂ ਲੱਗਦਾ ਵੀ ਸਬਜ਼ੀ ਕੀ ਲਿਆਉਣੀ ਆ, ਨਿਆਣੇ ਨੂੰ ਕੀ ਪਤਾ ਕੀ ਦੇਖਣੀ। ਆਪ ਅਸੀਂ ਇੱਦਾਂ ਜਾਂਦੇ ਨਹੀਂ ਕਿਉਂਕਿ ਸੜਕ 'ਤੇ ਆ ਦੁਕਾਨਾਂ, ਅਸੀਂ ਕਦੇ ਗਈਆਂ ਹੀ ਨਹੀਂ। ਚਲੋ ਜੀ, ਆਪਾਂ ਘੁੱਟ ਕੇ ਚਾਹ ਪੀਵਾਂਗੇ। ਹੈ ਤਾਂ ਗਰਮੀ ਬਹੁਤ ਸੀਗੀ, ਪਹਿਲਾਂ ਸਕੈਸ਼ ਪੀ ਹਟੇ ਸੀ, ਪਰ ਫਿਰ ਵੀ ਚਾਹ ਬਿਨਾਂ ਨਹੀਂ ਰਹਿ ਹੁੰਦਾ। ਇਹ ਨਸ਼ਾ ਜਿਹਾ ਜਿੱਦਾਂ ਲੱਗਾ ਹੀ ਆ ਚਾਹ ਦਾ। ਤਾਂ ਇੱਥੇ ਕੁੜੀਆਂ ਲੈ ਕੇ ਆਈਆਂ ਸੀਗੀਆਂ ਬ੍ਰੈਡ, ਪਕੌੜੇ, ਉਹ ਮੈਂ ਕਿਹਾ ਚਲੋ ਇੱਕ ਖਾ ਲੈਣੀ ਚਾਹ ਦੇ ਨਾਲ।
ਲਸਣ
ਇੱਥੇ ਆਪਾਂ ਪਿਆਜ਼, ਟਮਾਟਰ ਅਤੇ ਲਸਣ ਜੀ ਛਿੱਲ ਅਤੇ ਕੱਟ ਸਵਾਰ ਲਏ ਸੀ, ਤਾਂ ਤੜਕਾ ਤੜਕੇ ਦੀ ਤਿਆਰੀ ਕਰਕੇ ਰੱਖ ਜਾਂਗੇ।
ਕੱਲ ਪਿਆਜ਼ ਪਕੌੜਾ। ਪਿਆਜ਼
ਅੱਜ ਤਾਂ ਧਾਰਾਂ ਤਿੰਨੇ ਆਪ ਚੋਣੀਆਂ ਪੈਣੀਆਂ ਆ। ਮੱਝ ਨੂੰ ਟੀਕਾ ਲਾ ਕੇ ਚੋਣਾ ਪੈਣਾ, ਕਿਉਂਕਿ ਉੱਦਾਂ ਤੋਂ ਮੇਰੇ ਕੋਲੋਂ ਮਿਲਦੀ ਨਹੀਂ। ਜੌਹਲ ਸਾਹਿਬ ਗਏ ਗੱਡੀ ਲੈ ਕੇ, ਕਹਿੰਦੇ ਲੋਡ ਹੀ ਢਾਈ ਵਜੇ ਆਇਆ ਅਤੇ ਹਜੇ ਕਿੱਥੇ ਆ ਹੋਣਾ, ਹਜੇ ਵੀ ਨਹੀਂ ਆਏ ਹੈਗੇ। ਕਾਫੀ ਟਾਈਮ ਹੋ ਗਿਆ, ਹੁਣ ਮੈਨੂੰ ਲੱਗਦਾ ਸੱਤ ਤੋਂ ਉੱਤੇ ਹੀ ਹੋਣਾ ਟਾਈਮ। ਹਾਂਜੀ, ਸੱਤ ਵੱਜ ਕੇ ਦਸ ਮਿੰਟ ਹੋਏ ਆ ਅਤੇ ਹਜੇ ਵੀ ਨਹੀਂ ਆਏ। ਅੱਜ ਤਾਂ ਆਉਣਗੇ ਨੌ ਕੁ ਵਜੇ ਦੇ ਕਰੀਬ। ਅਤੇ ਇੱਥੇ ਆਪਾਂ ਲਸਣ ਭੇਂ ਲਿਆ ਸੀਗਾ ਪਾਣੀ ਦੇ ਵਿੱਚ।
ਇਹ ਦੱਸਿਆ ਹੈ। ਅੱਜ ਤਾਂ ਲੱਗਦਾ ਮੈਨੂੰ।
ਨੱਠ ਭਜਾਈ ਤਾਂ ਵਾਧੂ ਰਹਿੰਦੀ ਜੀ। ਜੇ ਕੰਮ ਕਰਨਾ ਆ ਜੀ, ਕੰਮ ਬਹੁਤ ਆ। ਜੇ ਢੀਠ ਹੋ ਕੇ ਪੈ ਜਾਓ ਤਾਂ ਫਿਰ ਢੀਠ ਹੋ ਜਾਈਦਾ। ਇੱਧਰ ਆਪਾਂ ਆ ਗਏ ਸੀ ਪਸ਼ੂਆਂ ਵੱਲ ਜੀ। ਇਹਨਾਂ ਦੀ ਫੀਡ ਆਪਾਂ ਦੋ ਕੁ ਵਜੇ ਪਾਣੀ ਪਾ ਕੇ ਭੇ ਦਈਦੀ ਆ ਅਤੇ ਫਿਰ ਇੱਦਾਂ ਤੂੜੀ ਦੇ ਉੱਪਰ ਪਾ ਕੇ ਅਤੇ ਕੁੰਡ ਕਰ ਦਈਦੀ ਇਹਨਾਂ ਨੂੰ। ਵੀ ਚੋਣੀਆਂ ਸੌਖੀਆਂ ਹੋ ਜਾਂਦੀਆਂ, ਜੇ ਪੇੜੇ ਤੋਂ ਬਗੈਰ ਚੋਂਦੇ ਆ ਫਿਰ ਲੱਤਾਂ ਖੁਰੀਆਂ ਹੀ ਚਲਾਉਂਦੇ ਰਹਿੰਦੇ, ਕਿਉਂਕਿ ਆਪਾਂ ਨਿਆਣਾ ਨਹੀਂ ਪਾਉਂਦੇ, ਰੱਸੀ ਨਹੀਂ ਪਾਉਂਦੇ ਇਹਨਾਂ ਦੀਆਂ ਲੱਤਾਂ ਨੂੰ, ਸ਼ੁਰੂ ਤੋਂ ਪਵਾਈ ਨਹੀਂ। ਆਹ ਤਾਂ ਜਿਹੜੀ ਲਾਲ ਗਾਂ ਆ, ਜਦੋਂ ਇਹਦੇ ਅਸੀਂ ਪਹਿਲਾਂ ਪਿੜੀਆਂ ਬੰਨ੍ਹਣ ਲੱਗ ਪਏ ਸੀਗੇ, ਜਦੋਂ ਇਹ ਸੂਣ ਵਾਲੀ ਸੀਗੀ, ਇਹਨੇ ਜਦੋਂ ਨਿਆਣਾ ਪਾਉਣਾ ਹੁੰਦਾ ਸੀ ਤਾਂ ਇਹ ਇੱਦਾਂ ਕਰਦੀ ਹੁੰਦੀ ਸੀਗੀ ਵੀ ਡਿੱਗ ਪੈਂਦੀ ਹੁੰਦੀ ਸੀਗੀ। ਇੱਥੇ ਸ਼ੈਫੀ ਤੁਰਿਆ ਫਿਰਦਾ ਸੀ, ਉਹਨੂੰ ਇਹ ਸੀ ਵੀ ਮੈਨੂੰ ਛੇਤੀ ਦੁੱਧ ਪਾ ਦਿਓ। ਮੈਨੂੰ ਇਹ ਸੀਗਾ ਵੀ ਮੈਂ ਛੇਤੀ ਛੇਤੀ ਧਾਰਾਂ ਚੋ ਲਵਾਂ, ਬਾਨਾਂ ਵਾਲਿਆਂ ਨੇ ਆ ਜਾਣਾ ਦੁੱਧ ਲੈਣ। ਪਹਿਲਾਂ ਗਾਈਆਂ ਚੋ ਕੇ ਉਹਨਾਂ ਦਾ ਦੁੱਧ ਉਹਨਾਂ ਨੂੰ ਪਾ ਦਾਂ ਤਾਂ ਮੱਝ ਮੈਂ ਬਾਅਦ 'ਚ ਚੋ ਲੂੰਗੀ। ਅਤੇ ਇੱਧਰ ਆਪਾਂ ਇੱਕ ਗਾਂ ਚੋ ਲਈ ਸੀਗੀ, ਤਾਂ ਦੂਜੀ ਦਾ ਫੀਡ ਦੂਜੀ ਨੂੰ ਪਾ ਕੇ ਤਾਂ ਹੁਣ ਆਪਾਂ ਉਹਨੂੰ ਚੋਲਾਂਗੇ। ਮੱਝ ਦਾ ਟਾਸਕ ਅੱਜ ਵੈਸੇ ਖੜ੍ਹ ਤਾਂ ਜਾਂਦੀ ਹੈ, ਜਿੱਦਾਂ ਟੀਕਾ ਲਾ ਕੇ ਮੂਹਰੇ ਪੇੜਾ ਪਾ ਦਿਓ, ਪਰ ਇੱਦਾਂ ਆ ਵੀ ਉਹ ਫਿਰ ਵੀ ਥੋੜ੍ਹਾ ਦੁੱਧ ਮੇਰੇ ਕੋਲੋਂ ਘੱਟ ਦਿੰਦੀ, ਕਿੱਲੋ ਕੁ ਦੁੱਧ ਦਾ ਫਰਕ ਪਾ ਜਾਂਦੀ ਆ। ਸਾਵੇਂ ਜਿਹੜਾ ਪਸ਼ੂ ਨੇ ਉੱਦਾਂ ਮਿਲਣਾ ਖੁਸ਼ ਹੋ ਕੇ ਦੁੱਧ ਦੇ ਦਿੰਦਾ, ਅਤੇ ਇੱਦਾਂ ਇਹਨਾਂ ਦੇ ਕੋਲੋਂ ਤਾਂ ਮਿਲ ਪੈਂਦੀ ਉੱਦਾਂ ਹੀ। ਢਾਈ ਵਜੇ ਦੀ ਅੜਿੰਗਲ ਲੱਗੀ ਸੀਗੀ ਅਤੇ ਮੇਰੇ ਕੋਲੋਂ ਫਿਰ ਹੁਣ ਟੀਕਾ ਲਵਾ ਕੇ ਮਿਲਣਾ, ਥੋੜ੍ਹਾ ਘੱਟ ਦੁੱਧ ਦਿੰਦੀ ਆ। ਜ਼ਿਆਦਾ ਤਾਂ ਇਹ ਜੌਹਲ ਸਾਹਿਬ ਦਾ ਹੀ ਕਰਦੀ ਆ। ਉਹ ਘਰੇ ਹੈਗੇ ਆ ਤਾਂ ਖੁਸ਼ ਆ ਪੂਰੀ, ਜੇ ਉਹ ਗਏ ਆ ਇਨ ਗੇਟਾਂ ਵੱਲ ਨੂੰ ਮੂੰਹ ਚੱਕ ਲੈਣਾ, ਬਸ ਉੱਚੀ ਉੱਚੀ ਰੌਲਾ ਪਾਈ ਜਾਣਾ ਵੀ ਕਦੋਂ ਆਉਂਦਾ, ਕਦੋਂ ਧਾਰ ਚੋਂਦਾ ਮੈਨੂੰ। ਲਓ ਜੀ, ਇੱਥੇ ਆਪਾਂ ਗਾਂ, ਇਹ ਵੀ ਗਾਂ ਚੋ ਲੈਣ ਲੱਗੇ ਸੀਗੇ, ਧਾਰ ਕੱਢ ਲੈਣ ਲੱਗੇ ਸੀ। ਧਾਰਾਂ ਕੱਢ ਕੇ ਹੁਣ ਆਪਾਂ ਇਹ ਦੁੱਧ ਅੰਦਰ ਰੱਖ ਕੇ ਤਾਂ ਇਹਨਾਂ ਬਾਨਾਂ ਵਾਲਿਆਂ ਦਾ ਪਾ ਜਾਂਗੇ, ਫਿਰ ਮੱਝ ਚੋਣ ਜਾਵਾਂਗੇ। ਇਸ ਕੁ ਵੇਲੇ ਪੰਜ ਕੁ ਵਜੇ ਨੂੰ ਹੁੰਮਸ ਜਿਹੀ ਹੋ ਜਾਂਦੀ ਬਹੁਤ, ਅਤੇ ਫਿਰ ਸਾਢੇ ਕੁ ਛੇ, ਪੌਣੇ ਸੱਤ ਇੱਥੇ ਹਨੇਰੀ ਰੋਜ਼ ਆਉਣੀ ਆ ਜੀ।
ਇੱਥੇ ਆਪਾਂ ਮੱਝ ਚੋਣ ਲੱਗ ਪਏ ਸੀ ਆ ਕੇ, ਫੀਡ ਪਾ ਕੇ ਨਾਲ ਲੱਗਦਾ ਮੈਂ ਟੀਕਾ ਲਾ ਦਿੱਤਾ ਸੀ। ਟੀਕਾ ਤਾਂ ਮੈਂ ਲਾ ਲੈਂਦੀ ਹੁੰਦੀ ਹਾਂ, ਅਤੇ ਲਾ ਲਿਆ ਸੀਗਾ ਦੁੱਧ। ਉੱਦਾਂ ਤਾਂ ਇੱਦਾਂ ਖੜ੍ਹ ਜਾਂਦੀ, ਪਿੰਡਾ ਜਿਹਾ ਛਣਕਦੀ ਆ ਫਿਰ ਵੀ। ਜਦੋਂ ਮੈਂ ਥਣ ਧੋਨੀ ਆ ਤਾਂ ਦੇਖੋ ਕਿੱਦਾਂ ਪਿੰਡਾ ਛਣਕਦੀ ਆ, ਵੀ ਨਾ ਹੀ ਹੱਥ ਲਾ ਤਾਂ ਖਰਾ ਆ। ਪਰ ਚਲੋ ਫੇਰ ਵੀ ਆਪਾਂ ਨੂੰ ਉਹਨੇ ਦੁੱਧ ਵਿਚਾਰੀ ਨੇ ਦੇ ਦਿੱਤਾ, ਜਿੰਨਾ ਕੁ ਉਹਦਾ ਦਿਲ ਕੀਤਾ ਦੇ ਦਿੱਤਾ, ਰੱਜ ਤਾਂ ਆਉਣਾ ਹੀ ਨਹੀਂ ਜੀ। ਬਾਕੀ ਕੱਲ੍ਹ ਨੂੰ ਦਊਗੀ ਹੁਣ ਰੱਜ ਕੇ ਦੁੱਧ ਉਹਦੇ ਕੋਲ, ਜੌਹਲ ਸਾਹਿਬ ਕੋਲ। ਥੋੜ੍ਹਾ ਪਸ਼ੂ ਨੂੰ ਹੋ ਜਾਂਦਾ, ਹੇਰਵਾ ਜਿਹਾ ਕਰਦੀ ਰਹਿੰਦੀ ਹੈ ਜਦੋਂ ਇਹ ਘਰੇ ਨਹੀਂ ਹੁੰਦੇ। ਲਓ ਜੀ, ਇੱਕ ਇਹਦੀ ਧਾਰ ਵੀ ਥੋੜ੍ਹੀ ਜਿਹੀ ਕਰੜੀ ਹੋਈ ਆ ਹੁਣ ਤੋਕੜ ਹੋਈ ਕਰਕੇ। ਧਾਰ ਮੈਨੂੰ ਕਰੜੀ ਲੱਗਦੀ ਕਿਉਂਕਿ ਗਾਈਆਂ ਚੋ ਕੇ ਪਹਿਲਾਂ ਮੱਝ ਮੱਝਾਂ ਚੋਂਦੀ ਸੀ ਜਿੱਦਾਂ, ਤਾਂ ਫਿਰ ਹੁਣ ਇੱਕ ਮੱਝ ਅਸੀਂ ਵੇਚ ਦਿੱਤੀ ਸੀਗੀ, ਇਹ ਸੀਗੀ, ਇਹਨੂੰ ਮੈਂ ਚੋਂਦੀ ਰਹੀ ਹਾਂ ਪਹਿਲਾਂ ਜਦੋਂ ਸੂਈ ਆ ਤਾਜ਼ੀ ਤਾਜ਼ੀ। ਬਾਅਦ ਵਿੱਚ ਪਤਾ ਨਹੀਂ ਇਹਨੂੰ ਕੀ ਹੋ ਗਿਆ, ਉਹਨਾਂ ਦੇ ਹੱਥ ਪੈ ਗਈ ਜੌਹਲ ਸਾਹਿਬ ਉਹਨਾਂ ਦੇ। ਇੱਦਾਂ ਲੱਤ ਨਹੀਂ ਪਿੱਛੇ ਨੂੰ ਕਰਦੀ ਸੀ, ਬਹੁਤ ਔਖੀ ਜਿਹੀ ਚੋਈ ਮੈਂ। ਇਹ ਆਪਾਂ ਇੱਦਾਂ ਚੋਂਦੇ ਹੁੰਦੇ, ਉੱਪਰੋਂ ਉੱਪਰੋਂ ਪਹਿਲਾਂ ਚੋ ਲੈਣਾ ਚੌਹਾਂ ਥਣਾਂ ਦਾ ਦੁੱਧ, ਅਤੇ ਇਹ ਚੋ ਕੇ ਘਰ ਰੱਖ ਲਈਦਾ। ਫਿਰ ਜ਼ਿਆਦਾ ਫੈਟ ਵਾਲਾ ਦੁੱਧ ਆਪਾਂ ਡੇਅਰੀ ਵਿੱਚ ਪਾ ਦਈਦਾ ਆ। ਕੁਛ ਥੋੜ੍ਹਾ ਕਿੱਲੋ ਕੁ ਰੱਖ ਲੈਣਾ ਰਿੜਕਣ ਲਈ ਇਹਨਾਂ ਡੋਕਿਆਂ ਵਾਲੇ 'ਚੋਂ, ਅਤੇ ਬਾਕੀ ਡੇਅਰੀ 'ਚ ਪਾਈਦਾ ਆਪਣਾ ਜੀ। ਚੁਰਾਸੀ, ਪਚਾਸੀ, ਛਿਆਸੀ, ਇੱਥੇ ਤੱਕ ਸਤਾਸੀ ਰੁਪਈਏ ਤੱਕ ਵੀ ਕਈ ਵੇਲੇ ਦੁੱਧ ਲੱਗ ਜਾਂਦਾ। ਅਤੇ ਜੀ ਮੇਰਾ ਅੱਜ ਸਿਰ ਅਤੇ ਲੱਤਾਂ ਬਹੁਤ ਦੁਖੀਆਂ, ਪਤਾ ਨਹੀਂ ਜਿੱਦਾਂ ਦੁਪਹਿਰੇ ਧੁੱਪੇ ਕੰਮ ਕੁਮ ਕਰਦੀ ਰਹੀ, ਕੱਪੜੇ ਕੁੱਪੜੇ ਧੋ ਕੇ ਬਾਹਰ ਸੁੱਕਣੇ ਪਾਉਣ ਜਾਂਦੀ ਸੀ, ਗਰਮੀ ਲੱਗ ਗਈ ਅਤੇ ਗਰਮ ਸਰਦ ਜਿਹੀ ਹੋ ਗਈ ਸਰੀਰ ਮੇਰਾ, ਗੋਲੀ ਖਾਣੀ ਪਈ ਮੈਨੂੰ ਦਰਦਾਂ ਦੀ। ਇੱਧਰ ਆਪਾਂ ਆਲੂ ਪਕੌੜਿਆਂ ਨੂੰ ਲੱਗੇ ਜੀ ਤੜਕਾ ਲਾਉਣ। ਆਲੂ ਆਪਾਂ ਉਬਾਲ ਲਏ ਸੀਗੇ, ਤੜਕਾ ਤੁੜਕਾ ਮੈਂ ਜਾਣ ਲੱਗੀ ਕੱਟ ਗਈ ਸੀ। ਅਤੇ ਜਿੰਨਾ ਚਿਰ ਮੈਂ ਭਾਂਡੇ ਧੋਤੇ ਡੇਅਰੀ ਵਾਲੇ ਅਤੇ ਦੂਸਰੇ ਬਾਲਟੀਆਂ ਵਗੈਰਾ, ਉਨੇ ਚਿਰ 'ਚ ਮੈਂ ਕੇ ਤੇਲ ਰੱਖ ਦਿੱਤਾ ਸੀ ਵੀ ਚਲੋ ਕੱਢ ਜੂਗਾ ਹੌਲੀ ਹੌਲੀ। ਲਓ ਜੀ, ਪਿਆਜ਼ ਅਤੇ ਜੀਰਾ ਗਿਆ ਭੁੱਜ, ਲਸਣ ਅਤੇ ਜੀਰਾ। ਇੱਥੇ ਆਪਾਂ ਪਾ ਦਿੱਤੇ ਪਿਆਜ਼ ਜੀ। ਲਓ ਜੀ, ਕੰਮ ਸਾਰੇ ਜ਼ਰੂਰੀ ਆ ਜੀ। ਜਦੋਂ ਇਹ ਜਿੱਦਣ ਇਹ ਕਿਤੇ ਗਏ ਹੁੰਦੇ ਆ, ਫਿਰ ਥੋੜ੍ਹੀ ਜਿਹੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਆ। ਜੇ ਘਰੇ ਹੁੰਦੇ ਆ ਚਲੋ ਫਿਰ ਮੈਨੂੰ ਘੱਟ ਫਿਕਰ ਹੁੰਦਾ ਆ ਉੱਧਰਲਾ ਪਸ਼ੂਆਂ ਵੱਲ ਦਾ, ਅਤੇ ਜਦੋਂ ਇਹ ਨਹੀਂ ਘਰ ਹੁੰਦੇ ਫਿਰ ਤਾਂ ਵੱਧ ਕੰਮ ਪੈ ਜਾਂਦਾ ਆ। ਸਰੀਰ ਦੀ ਤੰਦਰੁਸਤੀ ਹੋਵੇ ਬਸ, ਫਿਰ ਤਾਂ ਕੋਈ ਗੱਲ ਨਹੀਂ, ਕੰਮ ਕਰਦਾ ਨਹੀਂ ਬੰਦਾ ਥੱਕਦਾ। ਪਰ ਜਦੋਂ ਸਰੀਰ ਨਾ ਤੰਦਰੁਸਤ ਹੋਵੇ ਫਿਰ ਕੰਮ ਵੀ ਗੱਡਾ ਹੀ ਲੱਗਦਾ ਆ ਵੀ ਹਾਏ ਕਿੱਦਾਂ ਕਰਾਂਗੇ ਕੰਮ।
ਇੱਕ ਥੋੜ੍ਹੀ ਜਿਹੀ ਮੈਨੂੰ ਆਦਤ ਹੈ, ਮੇਰਾ ਸਪੀਡ ਥੋੜ੍ਹੀ ਜਿਹੀ ਫਾਸਟ ਆ ਕੰਮ ਕਰਨ ਦੀ। ਮੈਨੂੰ ਇਹ ਹੁੰਦਾ ਛੇਤੀ ਛੇਤੀ ਕੰਮ ਹੋ ਜਾਵੇ, ਟਾਈਮ ਇੱਦਾਂ ਨਾ ਹੋਵੇ ਵੀ ਮੇਰਾ ਜ਼ਿਆਦਾ ਹੋ ਜਾਵੇ ਅਤੇ ਮੇਰਾ ਕੰਮ ਰਹਿ ਜਾਵੇ ਕੋਈ, ਜਿਹੜਾ ਹੈਗਾ ਕਰ ਲਵਾਂ। ਪਰ ਹੁਣ ਚਾਲੀ ਪਲੱਸ ਹੋਏ ਆ ਤਾਂ ਹੁਣ ਇੰਨਾ ਕੰਮ ਵੀ ਨਹੀਂ ਜਦੋਂ ਕਰਦੇ ਆ। ਮੇਰੇ ਮੇਰੇ ਤਾਂ ਡੈਸਕ ਦੀ ਪ੍ਰੋਬਲਮ ਪੈਣ ਕਰਕੇ ਮੈਨੂੰ ਅਤੇ ਥੋੜ੍ਹੇ ਜਿਹੇ ਜਿਹੜੀ ਮੈਂ ਬੱਚੇ ਵਾਲੀ ਮੈਡੀਸਨ ਖਾਂਦੀ ਹਾਂ, ਉਹ ਇੱਕ ਪਾਸੇ ਉਹਦਾ ਫਾਇਦਾ ਵੀ ਹੋਊਗਾ ਆਪਣੇ, ਚਲੋ ਜਦੋਂ ਹੋਊਗਾ ਹੋਊਗਾ, ਪਰ ਉਹਦਾ ਨੁਕਸਾਨ ਵੀ ਹੈ। ਮੈਨੂੰ ਸਾਹ ਬਹੁਤ ਚੜ੍ਹਨ ਲੱਗ ਗਿਆ ਉਸ ਦਵਾਈ ਦੇ ਨਾਲ, ਪਤਾ ਨਹੀਂ ਉਹ ਦਵਾਈਆਂ ਇੰਨੀਆਂ ਤੇਜ਼ ਆ। ਅਤੇ ਜਦੋਂ ਟਿਊਬਾਂ ਟੈਸਟ ਕਰਾਈਆਂ, ਉਸ ਤੋਂ ਬਾਅਦ 'ਚ ਜਿਹੜੀ ਦਵਾਈ ਮੈਂ ਖਾਧੀ, ਮੇਰੇ ਮੈਨੂੰ ਸਟਰੋਂਗ ਲੱਗੀ ਉਹ ਦਵਾਈ। ਉਹਦੇ ਨਾਲ ਮੈਨੂੰ ਇੱਕ ਗੈਸ ਦੀ ਪ੍ਰੋਬਲਮ ਅਤੇ ਇੱਕ ਇੱਦਾਂ ਤੇਜ਼ਾਬ ਦੀ, ਅਤੇ ਨਾਲ ਮੈਨੂੰ ਇੱਦਾਂ ਹੋ ਜਾਂਦਾ ਵੀ ਜਦੋਂ ਮੈਨੂੰ ਸਾਹ ਚੜ੍ਹਨ ਲੱਗ ਗਿਆ ਹੁੰਦਾ। ਫਿਰ ਮੈਂ ਈ ਸੀ ਜੀ ਵਗੈਰਾ ਕਰਾਈ ਅਤੇ ਨਹੀਂ ਨੋਰਮਲ ਸੀ, ਕਹਿੰਦੇ ਵੀ ਉੱਦਾਂ ਹੀ ਵੈਸੇ ਹੋ ਜਾਂਦਾ ਕਈ ਵੇਲੇ ਦਵਾਈ ਤੇਜ਼ ਖਾਣ ਦੇ ਨਾਲ ਤਾਂ ਗੈਸ ਬਣ ਜਾਂਦੀ। ਫਿਰ ਉਹਨਾਂ ਨੇ ਹੁਣ ਦਵਾ ਉਹ ਘਟਾਈ ਆ ਥੋੜ੍ਹੀ ਜਿਹੀ। ਚਲੋ ਉਹ ਆਪਣੇ ਹਿਸਾਬ ਨਾਲ ਦਵਾਈ ਦਿੰਦੇ ਆ, ਕਿਉਂਕਿ ਜਿਹੜਾ ਨੁਕਸ ਆ ਆਪਣੇ ਅੰਦਰ। ਇੱਥੇ ਆਪਾਂ ਜੀ ਪਕੌੜੇ ਲਏ ਸੀਗੇ। ਇਹ ਪਕੌੜੇ ਉੱਦਾਂ ਨਹੀਂ ਜੌਹਲ ਸਾਹਿਬ ਨੇ ਖਾਣੇ, ਕਹਿੰਦੇ ਮੈਨੂੰ ਨਹੀਂ ਚੰਗੇ ਲੱਗਦੇ। ਅਤੇ ਇਹਨਾਂ ਨੂੰ ਮੈਂ ਕੁੱਟ ਕੇ ਹੈ ਨਾ ਇੱਦਾਂ ਲਿਫਾਫੇ 'ਚ ਹੀ ਪਾ ਲਿਆ ਸੀ ਪਕੌੜਿਆਂ ਵਾਲੇ 'ਚ, ਅਤੇ ਥੋੜ੍ਹਾ ਜਿਹਾ ਮੈਂ ਘੋਟਣੇ ਦੇ ਨਾਲ ਇੱਦਾਂ ਭੰਨ ਲਏ ਸੀਗੇ, ਦਾਦੜ ਫਾਦੜ ਜਿਹੇ ਕਰ ਲਏ ਸੀਗੇ। ਜਦੋਂ ਇੱਦਾਂ ਬਣਾਉਂਦੀ ਹਾਂ ਤਾਂ ਫਿਰ ਤਰੀ ਵੀ ਸਵਾਦ ਬਣਦੀ ਹੈ, ਬਹੁਤ ਸਵਾਦ ਲੱਗਦੀ ਹੈ ਤਰੀ ਸਬਜ਼ੀ ਪਕੌੜਿਆਂ ਦੀ। ਅਤੇ ਇਹ ਇਹਨਾਂ ਨੂੰ ਪਤਾ ਨਹੀਂ ਕਿਉਂ ਨਫ਼ਰਤ ਆ, ਕਹਿੰਦੇ ਮੈਨੂੰ ਨਹੀਂ ਚੰਗੇ ਲੱਗਦੇ, ਇਹਨਾਂ ਨੂੰ ਥੋੜ੍ਹੇ ਭੰਨਿਆ ਕਰ, ਬਰੀਕ ਕਰ ਲਿਆ ਕਰ। ਮੈਂ ਜ਼ਿਆਦਾ ਵੀ ਨਹੀਂ ਬਰੀਕ ਕੀਤੇ। ਅਰਜਨ ਕਹਿੰਦਾ ਮੈਂ ਨਹੀਂ ਇੰਨੇ ਬਰੀਕ ਖਾਣੇ। ਇੱਕ ਤਾਂ ਦੋਨਾਂ ਜਣਿਆਂ ਦੀ ਵੱਖਰੀ ਵੱਖਰੀ ਪਸੰਦ ਆ। ਕਹਿੰਦਾ ਮੈਨੂੰ ਤਾਂ ਮੇਰੇ ਲਈ ਰਹਿਣ ਦਿਓ ਪੰਜ ਛੇ ਕੁ ਉੱਦਾਂ ਹੀ। ਲਓ ਜੀ, ਟਮਾਟਰ ਵੀ ਆਪਾਂ ਪਾ ਦਿੱਤੇ, ਨਾਲ ਹੀ ਆਪਾਂ ਲੂਣ ਪਾ ਦਾਂਗੇ ਕਿਉਂਕਿ ਟਮਾਟਰ ਛੇਤੀ ਹੋ ਜਾਊਗਾ। ਅਤੇ ਨਾਲ ਹੀ ਵੀ ਬਾਅਦ ਵਿੱਚ ਟਮਾਟਰ ਟਮਾਟਰਾਂ ਨੂੰ ਥੋੜ੍ਹਾ ਸੇਕ ਲੱਗਦਾ, ਫਿਰ ਆਪਾਂ ਪਕੌੜੇ ਵੀ ਪਾ ਦਾਂਗੇ, ਕਿਉਂਕਿ ਪਕੌੜੇ ਮੈਂ ਥੋੜ੍ਹੇ ਜਿਹੇ ਭੁੰਨ ਲੈਂਦੀ ਹੁੰਦੀ, ਸੇਕ ਜਿਹਾ ਲਵਾ ਲੈਂਦੀ ਹੁੰਦੀ ਹਾਂ, ਫਿਰ ਵਧੀਆ ਬਣ ਜਾਂਦੇ ਆ। ਬਾਕੀ ਜੀ ਸਾਰਿਆਂ ਨੂੰ ਰਿਕੁਐਸਟ ਆ, ਜੋ ਵੀ ਆਪਣੇ ਚੈਨਲ 'ਤੇ ਆਉਂਦੇ ਭੈਣ ਭਰਾ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਮੈਂ ਹਮੇਸ਼ਾ ਵੀਡੀਓ ਜੇ ਲਾ ਲਈ ਆਪਾਂ ਕਿਸੇ ਦੀ ਤਾਂ ਉਹਨੂੰ ਪੂਰੀ ਦੇਖਣਾ ਆ। ਜਿੱਦਾਂ ਜਿੱਦਾਂ ਨੋਟੀਫਿਕੇਸ਼ਨ ਆ ਗਏ, ਬੇਸ਼ੱਕ ਮੈਂ ਲੇਟ ਦੇਖਾਂ, ਦੇਖਦੀ ਜ਼ਰੂਰ ਆ ਹਰ ਇੱਕ ਦੀ ਵੀਡੀਓ। ਅਤੇ ਕਿਸੇ ਵੇਲੇ ਕਮੈਂਟ ਮੇਰੇ ਕੋਲੋਂ ਲੇਟ ਹੁੰਦਾ ਆ। ਵੀਡੀਓ ਦੇਖ ਲਈ ਆਪਾਂ ਕੋਈ ਕੰਮ ਕਰਦੇ ਹਾਂ, ਕਮੈਂਟ ਜਿੱਦਾਂ ਹੁਣ ਰੋਟੀ ਬਣਾਉਂਦੇ ਹੋਈਏ, ਸਬਜ਼ੀ ਨੂੰ ਤੜਕਾ ਲਾਉਂਦੇ ਹੋਏ ਵੀਡੀਓ ਚੱਲੀ ਜਾਣੀ ਆ, ਅਤੇ ਕਮੈਂਟ ਫਿਰ ਮੈਂ ਲੇਟ ਕਰ ਦਿੰਦੀ ਹੁੰਦੀ ਹਾਂ।
ਦੇਖੀ ਦੀ ਜ਼ਰੂਰ ਆ ਵੀਡੀਓ, ਕਿਉਂਕਿ ਜੇ ਆਪ ਮੈਨੂੰ ਮੇਰਾ ਸਾਥ ਅਤੇ ਸਪੋਰਟ ਤੁਸੀਂ ਦਿੰਦੇ ਆ ਮੈਨੂੰ, ਤਾਂ ਇਹ ਮੇਰਾ ਵੀ ਫਰਜ਼ ਬਣਦਾ ਤੁਹਾਨੂੰ ਵੀ ਮੈਂ ਸਾਥ ਅਤੇ ਸਪੋਰਟ ਦੇਵਾਂ। ਇੱਦਾਂ ਇੱਕ ਦੂਜੇ ਦੇ ਸਾਥ ਸਪੋਰਟ ਨਾਲ ਹੀ ਆਪਾਂ ਅੱਗੇ ਵਧਣਾ ਸਾਰੀਆਂ ਭੈਣਾਂ ਭਰਾਵਾਂ ਨੇ। ਲਓ ਜੀ, ਇੱਥੇ ਆਪਾਂ ਅੱਜ ਹਰੀਆਂ ਮਿਰਚਾਂ ਨਹੀਂ ਪਾਈਆਂ ਜੀ, ਉਹ ਮੈਨੂੰ ਉਹ ਵੀ ਘੋਲ ਹੋ ਗਈ ਅੱਜ। ਕਿਹੜਾ ਮੈਂ ਕਿਹਾ ਚੱਕ ਕੇ ਪਹਿਲਾਂ ਉਹਨਾਂ ਨੂੰ ਗ੍ਰੈਂਡ ਜਿਹੀਆਂ ਕਰੇ, ਅੱਜ ਲਾਲ ਮਿਰਚ ਹੀ ਪਾ ਦਿੱਤੀ ਵੀ ਤਰੀ ਵਾਲੀ ਸਬਜ਼ੀ ਹੈ, ਚਲੋ ਇਹਦੇ ਵਿੱਚ ਲਾਲ ਹੀ ਸੋਹਣੀ ਲੱਗਣੀ ਹੈ। ਇੱਥੇ ਆਪਾਂ ਆਲੂ ਵੀ ਮੈਸ਼ ਜਿਹਾ ਕਰ ਲਏ ਸੀ। ਬਸ ਬਣਾਈਏ ਵੀ ਕੀ ਜੀ, ਐਤਕੀ ਘਰ ਦੀ ਸਬਜ਼ੀ ਹੈ ਨਹੀਂ ਕੋਈ ਅਤੇ ਮੁੱਲ ਹੀ ਲਿਆ ਕੇ ਬਣਾਉਂਦੇ ਹਾਂ। ਅੱਗੇ ਹਮੇਸ਼ਾ ਹੋ ਜਾਂਦੀ ਹੈ। ਐਤਕੀ ਤਾਂ ਲਾਈਟ ਖੂਹਾਂ ਵਾਲੀ ਵੀ ਇੱਦਾਂ ਆਉਂਦੀ ਹੈ ਜੀ। ਪਹਿਲਾਂ ਜਿਹੜੀਆਂ ਲਾਈਆਂ ਸੀਗੀਆਂ ਸਬਜ਼ੀਆਂ, ਉਹ ਇੱਦਾਂ ਲਾਈਟ ਨਾ ਆਉਣ ਕਰਕੇ ਸੁੱਕ ਸੜ ਗਈਆਂ ਅਤੇ ਬਾਹਲੀ ਕੇਅਰ ਵੀ ਨਹੀਂ ਹੋਈ ਇਹਨਾਂ ਕੋਲੋਂ, ਸੀਜ਼ਨ ਚੱਲਦਾ ਸੀ ਕਰਕੇ। ਅਤੇ ਲਓ ਜੀ, ਇੱਥੇ ਆਪਾਂ ਪਾ ਦਿੱਤਾ ਪਾਣੀ ਅਤੇ ਹੁਣ ਸਬਜ਼ੀ ਹੌਲੀ ਹੌਲੀ ਰਿੱਝੂਗੀ। ਮੈਨੂੰ ਵੈਸੇ ਪਤਲੀ ਤਰੀ ਵਾਲੀ ਸਬਜ਼ੀ ਪਸੰਦ ਆ ਅਤੇ ਜੌਹਲ ਸਾਹਿਬ ਕਹਿੰਦੇ ਸੰਘਣੀ ਸੰਘਣੀ ਜਿਹੀ ਤਰੀ ਹੋਵੇ। ਮੈਂ ਤਾਂ ਫਿਰ ਕਹਿੰਦੀ ਹੁੰਦੀ ਵੀ ਉਹ ਸਬਜ਼ੀ ਜਿਹੀ ਲੱਗਦੀ ਰਹਿੰਦੀ, ਤਰੀ ਤਾਂ ਥੋੜ੍ਹੀ ਬਹੁਤ ਥੋੜ੍ਹੀ ਪਤਲੀ ਹੋਵੇ ਤਾਂ ਚੰਗੀ ਲੱਗਦੀ ਆ। ਲਓ ਜੀ, ਇੱਥੇ ਆਪਾਂ ਦਾਲ ਸਬਜ਼ੀ ਨੂੰ ਤੜਕਾ ਲਾ ਕੇ ਅਤੇ ਕਿਚਨ ਦਿੱਤੀ ਸੀ ਸਵਾਰ। ਹੋਰ ਜੀ, ਜੇ ਵੀਡੀਓ ਚੰਗੀ ਲੱਗਦੀ ਹੁੰਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਇੱਥੇ ਦੇਖੋ ਜੀ, ਫੇਰ ਬਾਹਰ ਤੁਹਾਨੂੰ ਦਿਖਾਉਂਦੇ ਆ, ਬੱਦਲ ਫੇਰ ਹੋਏ ਸੀਗੇ ਤੇ ਹਨੇਰੀ ਦਾ ਐਨ ਪੂਰਾ ਰੁੱਖ ਰੁੱਖ ਰਵਾਨ ਚੜ੍ਹਿਆ ਖੜਿਆ ਸੀ, ਐਨ ਪੂਰੀ ਫੁੱਲ ਹਨੇਰੀ ਸੀ। ਚੰਗਾ ਜੀ, ਸਤਿ ਸ਼੍ਰੀ ਅਕਾਲ।